ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ California ਦੇ ਇੱਕ ਮੇਅਰ ਤੇ ਕਾਉਂਸਲਮੈਨ ਨੂੰ HOMELESS ਬੰਦੇ ਵੱਲੋਂ ਅਟੈਕ ਕੀਤਾ ਗਿਆ ਹੈਗਾ।
ਜੀ।
ਅਹ ਤੇ ਜਿਹੜੇ ਮੇਅਰ ਆ ਅਹ ਕ੍ਰਿਸ ਬ੍ਰਿੰਸਕਮ ਅਤੇ ਸਿਟੀ ਕੌਂਸਲ ਮੈਂਬਰ ਡੋਮ ਵਿਲਜ਼ ਆ, ਮੈਰੀਜ਼ਵਿਲ ਦੇ ਆ, ਅਹ ਤੇ ਇਹ ਕਹਿੰਦੇ ਵੀ ਇਹ ਸਾਰਾ ਕੁਝ ਇਹਦਾ ਜਿਹੜਾ ਕ੍ਰੈਡਿਟ ਆ ਉਹ Kamala Harris ਨੂੰ ਜਾਂਦਾ ਆ, ਕਿਉਂਕਿ ਜਿਸ ਟਾਈਮ ਦੇ ਉੱਤੇ ਅਟਾਰਨੀ ਜਨਰਲ Kamala Harris ਹੁਣੀ ਸੀਗੇ, ਅਹ ਉਹਨਾਂ ਨੇ ਇਦਾਂ ਦੇ ਲਾ ਜਿਹੜੇ ਪਾਸ ਕੀਤੇ, ਪ੍ਰੋਪੋਜੀਸ਼ਨ ਸੰਤਾਲੀ ਨੂੰ ਪਾਸ ਕੀਤਾ, ਉਹ ਤੋਂ ਬਾਅਦ ਜਿਹੜਾ ਕ੍ਰਾਈਮ ਆ ਉਹ ਇੰਨਾ ਜ਼ਿਆਦਾ ਵੱਧ ਗਿਆ ਹੈਗਾ।
ਜੀ।
ਅਹ ਤੇ ਕਹਿੰਦੇ ਵੀ ਅਹ, ਅਹ, ਇਹ ਹੁਣ ਤੁਸੀਂ ਦੇਖੋ ਵੀ ਜੇ ਮੇਅਰ ਨੂੰ ਹਿੱਟ ਕਰ ਸਕਦਾ, ਕੌਂਸਲਮੈਨ ਨੂੰ ਹਿੱਟ ਕਰ ਸਕਦਾ, ਆਮ ਲੋਕਾਂ ਦਾ ਜਿਹੜਾ ਸਿਚੁਏਸ਼ਨ ਆ ਉਹ ਕੀ ਹੋਊਗੀ। ਕਹਿੰਦੇ Kamala Harris ਨੇ ਜਿਹੜੀਆਂ ਕ੍ਰਾਈਮ ਪਾਲਿਸੀਜ਼ ਜਿਹੜੀਆਂ ਰੀਡਿਜ਼ਾਈਨ ਕੀਤੀਆਂ ਸੀਗੀਆਂ ਜਦੋਂ ਉਹ ਅਟਾਰਨੀ ਜਨਰਲ ਸੀਗੀ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਉਹਨਾਂ ਸਾਰਿਆਂ ਦਾ ਅਸਰ ਤੁਸੀਂ ਪਿਛਲੇ ਤਿੰਨਾਂ ਚੋਂ ਸਾਲਾਂ ਦੇ ਵਿੱਚ ਦੇਖਿਆ ਹੈਗਾ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਪ੍ਰੋਪੋਜੀਸ਼ਨ ਸੰਤਾਲੀ ਨੂੰ ਪਾਸ ਕਰ ਦਿੱਤਾ ਗਿਆ ਸੀ, ਅਹ ਉਸ ਟਾਈਮ ਦੇ ਉੱਤੇ ਅਟਾਰਨੀ ਜਨਰਲ Kamala Harris ਹੋਣੀ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਵੀ ਇਹਦਾ ਨਾਂ ਜਿਹੜਾ Safe Communities and Safe School Act ਕਰਕੇ ਰੱਖਿਆ ਸੀ। ਛੇ ਮਾਈਨਰੀ ਮਾਈਨਰ ਫੈਲਨੀ ਜਿਹੜੇ ਅਫੈਂਸਸ ਆ ਉਹਨਾਂ ਨੂੰ ਮਿਸਡਮੀਨਰ ਤੱਕ ਜਿਹੜਾ ਹੈ ਚਾਰਜ ਕੀਤਾ ਗਿਆ ਸੀ, ਇਨਕਲੂਡਿੰਗ ਸ਼ਾਪ ਲਿਫਟਿੰਗ। ਜਿਹੜੀ ਮਰਚੈਂਡਾਈਜ਼ ਆ ਜੇ ਸਾਢੇ ਨੌ ਸੌ ਤੇ ਥੱਲੇ ਆ ਤੇ ਉਹ ਫਿਰ ਮਿਸਡਮੀਨਰ ਆ ਜੀ। ਉਹ ਆਪਾਂ ਹੁਣ ਦੇਖਿਆ ਹੀ ਆ ਵੀ ਕੋਈ ਚਾਰਜ ਕਰਦਾ ਹੀ ਨਹੀਂ, ਕਿਉਂਕਿ ਪੁਲਿਸ ਵਾਲਿਆਂ ਨੂੰ ਵੀ ਪਤਾ ਵੀ ਜੇ ਅਸੀਂ ਫੜ ਲਿਆ ਇਹ ਚਾਰਜ ਤਾਂ ਹੋਣੇ ਨਹੀਂ, ਫਿਰ ਫਾਇਦਾ ਇਹਦਾ ਕੀ ਹੋਣਾ ਹੈਗਾ। ਮੈਰਿਜਵਿਲ ਯੂਬਾ ਸਿਟੀ ਦੇ ਲਾਗੇ ਟਾਊਨ ਆ, ਸੈਕਰਾਮੈਂਟੋ ਤੋਂ ਵੀ ਲਾਗੇ ਹੈਗਾ। ਯੂਜ਼ਲੀ ਬੜਾ ਪੀਸਫੁਲ ਟਾਊਨ ਹੈਗਾ, ਅਹ ਉੱਥੇ ਕਿਸੇ ਤਰ੍ਹਾਂ ਦਾ ਕ੍ਰਾਈਮ ਬਹੁਤ ਘੱਟ ਹੁੰਦਾ ਹੈਗਾ। ਹੁਣ HOMELESS ਬੰਦੇ ਵੱਲੋਂ ਅਹ ਜਿਹੜਾ ਅਟੈਕ ਕੀਤਾ ਗਿਆ ਆ ਤੇ ਹੁਣ ਜਿਹੜਾ HOMELESS ਬੰਦਾ ਉਹਦਾ ਨਾਂ ਹੌਪਕਿੰਸ ਕਰਕੇ ਦੱਸਿਆ ਗਿਆ ਆ, ਉਹਦੇ ਉੱਤੇ ਅੱਠ ਚਾਰਜੇਸ ਲਾਏ ਆ, ਜਿਨ੍ਹਾਂ ਦੇ ਵਿੱਚ felony assault of a public official ਤੇ ਫੈਲਨੀ ਐਲਡਰ ਅਬਿਊਜ਼, ਤੇ ਉਹਦੀ ਜਿਹੜੀ ਬੇਲ ਆ ਉਹ ਪੰਜਾਹ ਹਜ਼ਾਰ ਡਾਲਰ ਦੀ ਰੱਖੀ ਗਈ ਹੈਗੀ।
ਜੀ।